ਅੱਜ ਤੁਸੀਂ ਲੇਬਰ ਡੇ ਮਨਾਇਆ, ਜਦੋਂ ਹੋਰ ਦਿਨ ਹੁੰਦੇ ਆ ਜੀ ਬੜੇ ਇਕੱਠ ਹੁੰਦੇ, ਫਿਰ ਬੜੇ ਮੰਤਰੀ ਆਉਂਦੇ ਆ, ਬਹੁਤ ਕੁਝ ਹੁੰਦਾ ਹੈ। ਅੱਜ ਤੁਸੀਂ ਮਨਾ ਰਹੇ ਆ, ਆਇਆ ਕੋਈ?
ਬਿਲਕੁਲ ਨਹੀਂ ਜੀ, ਸਿਰਫ ਵੋਟ ਬੈਂਕ ਆ, ਵੋਟ ਲੈਣ ਵਾਸਤੇ ਆ, ਬਾਕੀ ਕੋਈ ਨਹੀਂ ਆਂਦਾ, ਕੋਈ ਸੁਣਦਾ।
ਸਾਡੇ ਕੋਲ ਤਾਂ ਆਉਂਦੇ ਨਹੀਂ, ਵੋਟਾਂ ਮੰਗਣ ਆ ਜਾਂਦੇ ਆ, ਬਾਕੀ ਸਮਾਜ ਨੂੰ ਬੇਵਕੂਫ ਸਮਝਦੇ ਆ। ਸਮਾਜ ਫੇਰ ਇਹਨਾਂ ਲਈ ਖੜਦਾ।
ਤੇ ਉਹ ਤੋਂ ਬਾਅਦ ਸਾਡ ਦੇਖੋ ਆ labour ਵਾਲੇ ਕਿੰਨੇ ਕੁ ਬੰਦੇ ਖੜੇ ਆ, ਆ ਵਿਚਾਰੇ ਇਹੀ ਖੜੇ ਆ। ਬਾਕੀ ਉਰੇ ਕੋਈ ਮੰਤਰੀ ਨਹੀਂ, ਕੋਈ ਸ਼ੰਤਰੀ ਨਹੀਂ, ਕੋਈ ਲੀਡਰ ਨਹੀਂ, ਕੋਈ ਕੁਛ ਨਹੀਂ ਹੈ, ਕੋਈ ਨਹੀਂ ਆਉਂਦਾ ਹੈ। ਸਿਰਫ ਇੱਥੇ ਇਹਨਾਂ ਨੂੰ ਸਿਰਫ ਇੱਕੋ ਚੀਜ਼ ਚਾਹੀਦੀ ਆ, ਵੋਟ ਚਾਹੀਦੀ ਆ। ਉਹ ਤੋਂ ਬਾਅਦ ਵੋਟਾਂ ਤੋਂ ਬਾਅਦ ਇਹਨਾਂ ਨੇ ਕਿਸੇ ਕੋਈ ਨਹੀਂ ਕਿਸੇ ਨੂੰ ਪੁੱਛਦਾ ਹੈਗਾ।
ਤੁਹਾਨੂੰ ਕੀ ਮਿਲਿਆ? ਤੁਹਾਨੂੰ ਕੋਈ ਤੋਹਫੇ ਦੇਣ ਆਇਆ? ਤੁਹਾਡਾ ਕੋਈ ਧੰਨਵਾਦ ਕਰਨ ਦੇ ਲਈ ਆਇਆ? ਕੋਈ ਅਫਸਰਸ਼ਾਹੀ ਆਈ? ਕਿਸੇ ਨੇ ਕਿਹਾ ਕੁਝ?
ਬਿਲਕੁਲ ਨਹੀਂ, ਕੋਈ ਨਹੀਂ ਆਇਆ ਜੀ ਸਾਡਾ ਜੀ, ਨਾ ਕੋਈ ਆਂਦਾ ਜੀ ਇਹ।
ਇਹਨਾਂ ਨੂੰ ਸਿਰਫ ਕਿਹਾ ਹੈ ਜੀ ਪਚਾਸੀ ਸੌ ਰੁਪਏ ਤੇ ਮੈਨੂੰ ਐਂ ਦੱਸ ਦਿਓ ਕਿਹੜਾ ਘਰ ਚੱਲਦਾ ਏ।
ਜਿਹੜੀ ਮੋਦੀ ਦੀ ਸੀਬੀਆਈ, ਈਡੀ ਆ, ਉਹਨੂੰ ਇਹਨਾਂ ਦੇ ਘਰ ਛਾਪੇ ਮਾਰਨੇ ਚਾਹੀਦੇ ਆ ਵੀ ਤੁਸੀਂ ਦੱਸੋ ਵੀ ਪਚਾਸੀ ਸੌ ਰੁਪਏ ਦੇ ਵਿੱਚ ਗੁਜ਼ਾਰਾ ਕਿੱਦਾਂ ਕਰਦੇ ਆ ਇਹ।
ਇੱਥੇ ਮਜ਼ਦੂਰੀ ਕਰਦੇ ਆ?
ਹਾਂ ਜੀ।
ਕਿੰਨੀ ਮਜ਼ਦੂਰੀ ਤੁਹਾਨੂੰ ਮਿਲਦੀ ਆ?
ਪੰਜ ਸੌ ਜੀ।
ਅੱਜ ਵੀ ਕੰਮ ਕਰਨਾ ਪਊਗਾ?
ਹਾਂ ਜੀ, ਕੰਮ ਤਾਂ ਜੇ ਕੋਈ ਕੋਈ ਲੈ ਜਾਊਗਾ, ਕ- ਕੰਮ ਕਰਨਾ ਪੈਣਾ ਜੀ।
ਲੇਬਰ ਡੇ ਵਾਲੇ ਦਿਨ ਤਾਂ ਛੁੱਟੀਆਂ ਹੋ ਗਈਆਂ ਜੀ, ਬੈਂਕ ਬੰਦ, ਸਰਕਾਰੀ ਅਦਾਰੇ ਤੇ ਬੰਦ ਹੋ ਜਾਣੇ ਜੀ, ਹੋਰ ਪਤਾ ਨਹੀਂ ਕਿੰਨੇ ਦਫ਼ਤਰ ਬੰਦ ਹੋਏ ਨੇ। ਫਿਰ ਲੇਬਰ ਡੇ ਉਹਨਾਂ ਦਾ ਹੋਇਆ ਕਿ ਤੁਹਾਡਾ ਹੋਇਆ? ਉਹਨਾਂ ਦੀ ਛੁੱਟੀ ਮਾਰ ਕੇ ਘਰੇ ਬਹਿਣਾ, ਤੁਹਾਨੂੰ ਰੋਟੀ ਬਾਅਦ ਤੇ ਫਿਰ ਮਿਹਨਤ ਕਰਨੀ ਪੈਣੀ ਹੈ।
ਅੱਜ ਵੀ ਇੱਕ ਸੌ ਚੌਂਤੀ ਸਾਲ ਬਾਅਦ ਮਜ਼ਦੂਰਾਂ ਦੀ ਜਿਹੜੀ ਹਾਲਤ ਆ ਉਹ ਉਸ ਤਰ੍ਹਾਂ ਦੀ ਆ ਉਹ ਜਿਸ ਤਰ੍ਹਾਂ ਅੱਜ ਤੋਂ ਚੌਂਤੀ ਸਾਲ, ਇੱਕ ਸੌ ਚੌਂਤੀ ਸਾਲ ਪਹਿਲਾਂ ਸੀ।
ਲੱਡੂ ਦਾ ਤੁਹਾਡੇ ਤਣਕਾ ਲੱਗਿਆ ਹੋਇਆ, ਅੱਜ ਲੱਡੂ ਤੁਸੀਂ ਆਪਣੀ ਉਹਦੇ ਨਾਲ ਖਾਦੇ ਪੈਸੇ ਨਾਲੇ ਕਿ ਤੁਹਾਨੂੰ ਕੋਈ ਦੇ ਕੇ ਗਿਆ?
ਆਪਣੇ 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 ਪੈਸੇ ਨੇ ਲਿਆਏ ਆ।
ਆਪਣੇ ਦਿਵਸ ਦੀ ਖੁਸ਼ੀ ਆਪੇ ਮਨਾ ਲਈ ਬਸ, ਕੋਈ ਹੋਰ ਆਇਆ ਹੀ ਨਹੀਂ।
ਸੁਣਦਾ ਹੀ ਨਹੀਂ ਹੈ ਗਰੀਬਾਂ ਦੀ।
ਸਰ ਜੀ ਖੁਸ਼ੀਆਂ ਹੁਣ ਕਿਆ ਮਨਾਈਏ, ਅੱਜ ਚਾਰ ਚਾਰ ਦਿਨ ਤਾਂ ਹੋ ਗਏ ਵਿਹਲਿਆਂ ਨੂੰ ਬੈਠੇ ਨੂੰ ਇੱਥੇ। ਉਹਨਾਂ ਨੂੰ ਵੀ ਪਤਾ ਹੀ ਹੈਗਾ ਜੀ, ਕੋਈ ਖਬਰਸਾਰ ਨਹੀਂ ਲੈ ਰਿਹਾ ਸਾਡੀ ਇੱਥੇ।
ਤੁਹਾਨੂੰ ਸਨਮਾਨ ਕਿਉਂ ਨਹੀਂ ਦਿੱਤਾ ਕਿਸੇ ਨੇ ਆ ਕੇ? ਦਿੱਤਾ ਕਿਸੇ ਨੇ ਪੁੱਛਿਆ ਕਿ ਵੀ ਤੁਸੀਂ ਮਜ਼ਦੂਰੀ ਕਰਦੇ, ਤੁਹਾਡਾ ਸਨਮਾਨ ਹੋਣਾ ਚਾਹੀਦਾ, ਤੁਹਾਡਾ ਸਮਾਜ ਨੂੰ ਯੋਗਦਾਨ ਬੜਾ?
ਕੋਈ ਨਹੀਂ ਪੁੱਛਦਾ ਜੀ।
ਜਿੱਦਾਂ ਆ ਜਾਂਦੇ ਆ ਉੱਦਾਂ ਹੀ ਚਲੇ ਜਾਂਦੇ ਆ। ਕਈ ਵਾਰ ਤਾਂ ਬੱਚਿਆਂ ਨੂੰ ਐਸਾ ਹੋ ਜਾਂਦਾ ਵੀ ਬੱਚੇ ਕੋਈ ਚੀਜ਼ ਮੰਗਾਉਂਦੇ ਹੈਗੇ ਆ, ਉਹਨਾਂ ਚੀਜ਼ ਲਿਜਾਣ ਜੋਗਾ ਪੈਸਾ ਨਹੀਂ ਹੁੰਦਾ ਜੇਬ 'ਚ ਵਿੱਚ।
labour ਦੇ ਕਿਸੇ ਬੰਦੇ ਨੂੰ ਕੋਈ ਛੁੱਟੀ ਨਹੀਂ ਕਿ ਉਹਨਾਂ ਆਪਣਾ ਚੁੱਲ੍ਹਾ ਆਪਣਾ ਕੰਮ ਕਰਕੇ ਬਾਲਣਾ। ਛੁੱਟੀ ਹੈਗੀ ਉਹਨਾਂ ਨੂੰ ਜਿਹੜੇ ਲੱਖ ਲੱਖ ਦੋ ਦੋ ਲੱਖ ਰੁਪਇਆ ਸਰਕਾਰੀ ਖਜ਼ਾਨੇ ਤੋਂ ਤਨਖਾਹ ਲੈ ਰਹੇ ਆ, ਉਹ ਆਨੰਦ ਮਾਰ ਰਹੇ ਲੇਬਰ ਡੇ ਦਾ। ਮਜ਼ਦੂਰ ਵਰਗ ਨੂੰ ਇਹਦਾ ਕੋਈ ਫਾਇਦਾ ਨਹੀਂ ਹੈ।
ਸਤਿ ਸ਼੍ਰੀ ਅਕਾਲ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਸਤਨਾਮ ਸਿੰਘ ਹਾਂ। ਅੱਜ ਲੇਬਰ ਡੇ ਹੈ, ਉਹ ਮਜ਼ਦੂਰਾਂ ਦਾ ਦਿਨ ਜੋ ਹਰ ਰੋਜ਼ ਮਿਹਨਤ ਕਰਦੇ ਆ, ਮਿਹਨਤਕਸ਼ ਲੋਕ ਹੈ, ਜਿਨ੍ਹਾਂ ਦੇ ਸਹਾਰੇ ਇਹ ਸਮਾਜ ਚੱਲਦਾ ਹੈ, ਜਿਨ੍ਹਾਂ ਦੀ ਬਹੁਤ ਵੱਡੀ ਲੋੜ ਹੁੰਦੀ ਹੈ ਇਸ ਸਮਾਜ ਦੇ ਵਿੱਚ। ਸੋ ਸਾਡੇ ਨਾਲ ਉਹ ਵਰਗ ਖੜਾ ਹੈ। ਸੋ ਬਾਬਾ ਸਾਹਿਬ ਅੰਬੇਦਕਰ ਹੋਰਾਂ ਦੀ ਫੋਟੋ ਲਾ ਕੇ ਇਹ ਦਿਨ ਅੱਜ ਮਨਾਇਆ ਜਾ ਰਿਹਾ। ਸੋ ਕਿਵੇਂ ਦੇਖਦੇ ਹੋ ਜੀ, ਅੱਜ ਤੁਸੀਂ ਲੇਬਰ ਡੇ ਮਨਾਇਆ? ਜਦੋਂ ਹੋਰ ਦਿਨ ਹੁੰਦੇ ਆ ਜੀ ਬੜੇ ਇਕੱਠ ਹੁੰਦੇ, ਫਿਰ ਬੜੇ ਮੰਤਰੀ ਆਉਂਦੇ ਆ, ਬਹੁਤ ਕੁਝ ਹੁੰਦਾ ਹੈ। ਅੱਜ ਤੁਸੀਂ ਮਨਾ ਰਹੇ ਆ, ਆਇਆ ਕੋਈ?
ਬਿਲਕੁਲ ਨਹੀਂ ਜੀ, ਇਹ ਸਿ- ਸਿਰਫ ਇਹਨਾਂ ਦੀ ਆਪਣੀ ਸੋਚ ਆ ਜੀ। ਅਸੀਂ ਤਾਂ ਜਿਹੜੇ ਮਜ਼ਦੂਰ ਆ, ਇਹਨਾਂ ਨੂੰ ਯਾਦ ਕਰਨਾ ਹੀ ਆ। ਜਿਹੜੇ ਸਾਡੇ ਹੁਣ ਅਮਰੀਕਾ 'ਚ labour ਵਿਚਾਰੇ ਗਰੀਬ ਭਰਾ ਮਜ਼ਦੂਰ ਜਿਹੜੇ ਮਰ ਗਏ ਤੇ ਉਹਨਾਂ ਦੀ ਯਾਦਗਾਰ 'ਚ ਅੱਜ ਅਸੀਂ ਇਹ ਜਿਹੜਾ ਪ੍ਰੋਗਰਾਮ ਦੇਖਿਆ।
ਤੁਸੀਂ ਤਾਂ ਆਪਣੇ ਲਈ ਮਨਾ ਰਹੇ ਹੋ, ਪਰ ਗੱਲ ਤਾਂ ਇਹ ਹੁੰਦੀ ਹੈ ਨਾ, ਜੇ ਮਦਰਸ ਡੇ ਹੋਵੇ ਤਾਂ ਮਾਂ ਵਾਸਤੇ ਬੱਚੇ ਉਪਹਾਰ ਲੈ ਕੇ ਜਾਂਦੇ ਆ, ਫਾਦਰਸ ਡੇ ਹੋਵੇ ਪਿਓ ਵਾਸਤੇ ਲੈ ਕੇ ਜਾਂਦੇ, ਹੋਰ ਬਹੁਤ ਦਿਨ ਆ ਬੱਚੇ ਚਿਲਡਰਨ ਡੇ ਹੁੰਦਾ ਹੈ ਤਾਂ ਬੱਚਿਆਂ ਨੂੰ ਤੋਹਫੇ ਦਿੱਤੇ ਜਾਂਦੇ। ਅੱਜ ਮਜ਼ਦੂਰਾਂ ਦਾ ਦਿਨ ਆ, ਤੁਹਾਨੂੰ ਕੀ ਮਿਲਿਆ? ਤੁਹਾਨੂੰ ਕੋਈ ਤੋਹਫੇ ਦੇਣ ਆਇਆ? ਤੁਹਾਡਾ ਕੋਈ ਧੰਨਵਾਦ ਕਰਨ ਦੇ ਲਈ ਆਇਆ? ਕੋਈ ਅਫਸਰਸ਼ਾਹੀ ਆਈ? ਕਿਸੇ ਨੇ ਕਿਹਾ ਕੁਝ?
ਬਿਲਕੁਲ ਨਹੀਂ, ਕੋਈ ਨਹੀਂ ਆਇਆ ਜੀ ਸਾਡਾ ਤੇ ਨਾ ਕੋਈ ਆਂਦਾ ਜੀ। ਇਹ ਸਿਰਫ ਵੋਟ ਬੈਂਕ ਆ, ਵੋਟ ਲੈਣ ਵਾਸਤੇ ਆ, ਬਾਕੀ ਕੋਈ ਨਹੀਂ ਆਂਦਾ, ਕੋਈ ਸੁਣਦਾ। ਜੇ ਇਦਾਂ ਦੀ ਹਾਲਤ ਹੁੰਦੀ ਤਾਂ ਜਿਹੜੀ ਅੱਜ ਲੋਕ ਪਬਲਿਕ ਜਿਹੜੀ ਆ ਮਜ਼ਦੂਰ ਆ, ਅਨਪੜ੍ਹਤਾ ਹੋਈ ਵੀ ਆ, ਜੇ ਧਿਆਨ ਕਰਦੇ ਤਾਂ ਸ਼ਾਇਦ ਇਹ ਨਾ ਹੋਈ ਹੁੰਦੀ। ਇਹ ਕੋਈ ਇੰਨੇ ਪੜ੍ਹੇ ਲਿਖੇ ਬੱਚੇ ਆ, ਕੋਈ ਮੰਤਰੀ ਕੋਈ ਕਿਸੇ ਤਰ੍ਹਾਂ ਦਾ ਧਿਆਨ ਨਹੀਂ ਕਰਦਾ। ਸਿਰਫ ਵੋਟ ਬੈਂਕ ਲੈ ਵੋਟ ਲੈ ਕੇ ਸਾਡੇ ਵੀ ਲੋਕ ਝਾਂਸੇ ਜਾ ਕੇ ਇਹ ਨਹੀਂ ਦੇਖਦੇ ਵੀ ਇਹਨੇ ਮੁੜ ਕੇ ਕੰਮ ਆਉਣਾ, ਉਹਨੂੰ ਵੋਟ ਪਾ ਦਿੰਦੇ ਆ। ਉਹ ਵੀ ਵੋਟ ਬੈਂਕ ਪਾ ਕੇ ਜਿੱਤ ਕੇ ਉਹ ਵੀ ਵੱਖ-ਵੱਖ ਪਾਰਟੀਆਂ 'ਚ ਚੱਲ ਜਾਂਦੇ ਆ। ਉਹ ਮਜ਼ਦੂਰ ਜਿਹੜਾ ਬੰਦੇ ਨੇ ਵੋਟ ਪਾਈ ਹੁੰਦੀ, ਆਸ ਹੁੰਦੀ ਆ ਇੱਕ ਦੂਏ ਨੂੰ ਵੀ ਮੇਰਾ ਤੁਸੀਂ ਆ, ਉਹ ਵੀ ਚੱਲ ਜਾਂਦੀ ਉਹਦੀ ਆਸ। ਇਸ ਕਰਕੇ ਅਸੀਂ ਕਹਿੰਦੇ ਵੋਟ ਜਿਹੜੀ ਆ ਉਹ ਸੋਚ ਸਮਝ ਕੇ ਪਾਈ ਜਾਵੇ।
ਹੁਣ ਤਾਂ ਇਲੈਕਸ਼ਨ ਦੇ ਦਿਨ ਚੱਲਦੇ, ਹੁਣ ਤਾਂ ਹਰ ਥਾਂ ਜਿੱਥੇ ਚਾਰ ਬੰਦੇ ਵੀ ਖੜੇ ਹੁੰਦੇ ਉੱਥੇ ਵੀ ਲੀਡਰ ਰੁਕ ਜਾਂਦੇ। ਤੁਸੀਂ ਅੱਜ ਆਪਣਾ ਦਿਨ ਮਨਾ ਰਹੇ, ਤੁਹਾਡੇ ਕੋਲ ਫਿਰ ਵੀ ਨਹੀਂ ਕੋਈ ਰੁਕਿਆ।
ਸਾਡੇ ਕੋਲ ਤਾਂ ਆਉਂਦੇ ਨਹੀਂ, ਵੋਟਾਂ ਮੰਗਣ ਆ ਜਾਂਦੇ ਆ, ਬਾਕੀ ਸਮਾਜ ਨੂੰ ਬੇਵਕੂਫ ਸਮਝਦੇ ਆ। ਸਮਾਜ ਫੇਰ ਇਹਨਾਂ ਲਈ ਖੜਦਾ, ਕੋਈ ਇਹੋ ਜਿਹੀ ਗੱਲ ਨਹੀਂ ਆ ਵੀ ਸਾਡਾ ਫੇਰ ਵੀ ਬ- ਸਫਾਈ ਯੂਨੀਅਨ ਸੀਵਰਮੈਨ ਆਪਣਾ ਰਲ ਕੇ ਬਾਬਾ ਜੀ ਸਾਹਿਬ ਬ- ਬਣਵਾ ਰਹੇ ਜੀ ਮਜ਼ਦੂਰ ਦੇ। ਬਾਕੀ ਸਾਨੂੰ ਕਿਸੇ ਦਾ ਸਹਿਯੋਗ ਨਹੀਂ ਆ, ਨਾ ਕਿ ਆ ਕੇ ਸਾਨੂੰ ਆ ਕੋਈ ਪੁੱਛਦਾ ਵੀ ਤੁਸੀਂ ਕਿੱਦਾਂ ਕਿੱਦਾਂ ਨਹੀਂ, ਆਪਣਾ ਟਾਈਮ ਕੱਢ ਰਹੇ।
ਕਿੰਨੇ ਚਿਰ ਤੋਂ ਇਹ ਲੇਬਰ ਡੇ ਮਨਾਏ ਜਾਂਦੇ ਆ ਬਈ?
ਇਹ ਤਾਂ ਜੀ ਜੱਦੇ ਮਤਲਬ ਕਿ ਆਪਣਾ ਦੇਸ਼ ਆਜ਼ਾਦ ਹੋਇਆ, ਜੱਦੇ ਮਤਲਬ ਕਿ ਮਨਾਇਆ ਜਾ ਰਿਹਾ ਹੈ। ਤੇ ਉਹ ਤੋਂ ਬਾਅਦ ਸਾਡੇ ਦੇਖੋ ਆ labour ਵਾਲੇ ਕਿੰਨੇ ਕੁ ਬੰਦੇ ਖੜੇ ਆ, ਆ ਵਿਚਾਰੇ ਇਹੀ ਖੜੇ ਆ। ਬਾਕੀ ਉਰੇ ਕੋਈ ਮੰਤਰੀ ਨਹੀਂ, ਕੋਈ ਸ਼ੰਤਰੀ ਨਹੀਂ, ਕੋਈ ਲੀਡਰ ਨਹੀਂ, ਕੋਈ ਕੁਛ ਨਹੀਂ ਹੈ, ਕੋਈ ਨਹੀਂ ਆਉਂਦਾ ਹੈ। ਸਿਰਫ ਇੱਥੇ ਇਹਨਾਂ ਨੂੰ ਸਿਰਫ ਇੱਕੋ ਚੀਜ਼ ਚਾਹੀਦੀ ਆ, ਵੋਟ ਚਾਹੀਦੀ ਆ। ਉਹ ਤੋਂ ਬਾਅਦ ਵੋਟਾਂ ਤੋਂ ਬਾਅਦ ਇਹਨਾਂ ਨੇ ਕਿਸੇ ਕੋਈ ਨਹੀਂ ਕਿਸੇ ਨੂੰ ਪੁੱਛਦਾ ਹੈਗਾ। ਸਿਰਫ ਸਾਡੇ ਕੋਲ ਤਾਂ ਜਦੇ ਆਣਾ ਜਿਸ ਟਾਈਮ ਵੋਟਾਂ ਚਾਹੀਦੀਆਂ ਹੁੰਦੀਆਂ, ਹੋਰ ਤਾਂ ਕੋਈ ਇਹਨਾਂ ਨੂੰ ਮਤਲਬ ਹੈ ਨਹੀਂ ਸਾਡੇ ਨਾਲ। ਆ ਵਿਚਾਰੇ ਕਾਫੀ ਦਿਨਾਂ ਤੋਂ ਕੱਚੇ ਆ ਇਹ, ਪਚਾਸੀ ਪਚਾਸੀ ਸੌ ਰੁਪਈਏ ਦੇ ਇਹ ਕੰਮ ਕਰ ਰਹੇ ਆ ਪਿਛਲੇ ਘੱਟੋ ਘੱਟ ਬਾਈ ਬਾਈ ਤੇਈ ਤੇਈ ਸਾਲਾਂ ਤੋਂ।
ਦਸ ਸਾਲ ਸਰਕਾਰ ਅਕਾਲੀਆਂ ਦੀ ਵੀ ਰਹਿ ਕੇ ਗਈ ਆ, ਨਾ ਤਾਂ ਉਹਨਾਂ ਨੇ ਇਹ ਪੱਕੇ ਕਰੇ, ਬਾਕੀ ਹੋਰ ਸਰਕਾਰਾਂ ਵੀ ਰਹਿ ਕੇ ਗਈਆਂ, ਨਾ ਉਹਨਾਂ ਨੇ ਇਹਨਾਂ ਬਾਰੇ ਸੋਚਿਆ। ਇਹਨਾਂ ਨੂੰ ਸਿਰਫ ਕਿਹਾ ਹੈ ਜੀ ਪਚਾਸੀ ਸੌ ਰੁਪਏ ਤੇ ਮੈਨੂੰ ਐਂ ਦੱਸ ਦਿਓ ਕਿਹੜਾ ਘਰ ਚੱਲਦਾ ਏ। ਆ ਹੁਣ ਫੇਰ ਇਲੈਕਸ਼ਨ ਆ ਗਿਆ, ਹੁਣ ਫੇਰ ਆ ਜਾਣਾ ਹੈ, ਕਹਿ ਦੇਣਾ ਕੋਈ ਗੱਲ ਨਹੀਂ ਪੱਕੇ ਕਰ ਦੂੰਗੇ, ਇਹ ਕਰ ਦੂੰਗੇ, ਕੁਛ ਨਹੀਂ ਹੋਣਾ ਹੈਗਾ। ਆ ਤੁਹਾਡੇ ਸਾਹਮਣੇ ਆਮ ਪਾਰਟੀ ਦੇ ਵੀ ਹਾਲ ਤੁਸੀਂ ਦੇਖ ਲਿਆ ਵੀ ਇਹ ਕਿਆ ਹੋ ਰਿਹਾ, ਕਿੱਦਾਂ ਚੱਲ ਰਿਹਾ। ਇੱਥੇ ਦੇਖ ਲਓ ਕਿੰਨੇ ਕਿੰਨੇ ਕੁ ਜਣੇ ਆਏ ਹੋਏ ਇੱਥੇ ਇਹਨੂੰ ਮਨਾਉਣ ਵਾਸਤੇ। ਆ ਵਿਚਾਰੇ ਆ ਖੜੇ ਆ labour ਵਾਲੇ ਬੰਦੇ, ਇਹਨਾਂ ਨੇ ਮਨਾ ਲਿਆ ਵਾ, ਠੀਕ ਹੈ।
ਸੋ ਬਜ਼ੁਰਗ ਖੜੇ, ਬਾਬਾ ਜੀ ਆਇਓ, ਤੁਸੀਂ ਵੀ ਇੱਥੇ ਮਜ਼ਦੂਰੀ ਕਰਦੇ ਆ?
ਹਾਂ ਜੀ।
ਕਿੰਨੀ ਮਜ਼ਦੂਰੀ ਤੁਹਾਨੂੰ ਮਿਲਦੀ ਆ?
ਪੰਜ ਸੌ ਜੀ।
ਪੰਜ ਸੌ।
ਹਾਂ ਜੀ।
ਗੁਜ਼ਾਰਾ ਚੱਲਦਾ ਜੇ? ਇੰਨੇ ਇੰਨਾ ਬਹੁਤ ਆ ਜਾਂ ਮਹਿੰਗਾਈ ਵੱਧ ਆ?
ਮਹਿੰਗਾਈ ਬਹੁਤ ਆ ਜੀ, ਵੱਧ ਆ ਜੀ ਮਹਿੰਗਾਈ।
ਤੁਹਾਨੂੰ ਕਦੇ ਅੱਜ ਮਜ਼ਦੂਰ ਦਿਵਸ ਆ, ਪਰ ਤੁਹਾਡੇ ਤਾਂ ਉਹੀ ਹਾਲ ਆ, ਤੁਹਾਡੇ ਤੁਹਾਨੂੰ ਸਨਮਾਨ ਕਿਉਂ ਨਹੀਂ ਦਿੱਤਾ ਕਿਸੇ ਨੇ ਆ ਕੇ? ਦਿੱਤਾ ਕਿਸੇ ਨੇ ਪੁੱਛਿਆ ਕਿ ਵੀ ਤੁਸੀਂ ਮਜ਼ਦੂਰੀ ਕਰਦੇ, ਤੁਹਾਡਾ ਸਨਮਾਨ ਹੋਣਾ ਚਾਹੀਦਾ, ਤੁਹਾਡਾ ਸਮਾਜ ਨੂੰ ਯੋਗਦਾਨ ਬੜਾ?
ਪੁੱਛਦਾ ਕੋਈ ਨਹੀਂ ਪੁੱਛਦਾ ਜੀ, ਕੋਈ ਨਹੀਂ ਪੁੱਛਦਾ।
ਕੋਈ ਨਹੀਂ ਪੁੱਛਦਾ। ਕਿੰਨੀ ਉਮਰ ਹੋ ਗਈ ਤੁਹਾਡੀ?
ਪੈਂਹਠ ਸਾਲ ਹੈ ਜੀ।
ਪੈਂਹਠ ਸਾਲਾਂ ਵਿੱਚ ਤੁਸੀਂ ਕਦੋਂ ਤੋਂ ਮਜ਼ਦੂਰੀ ਕਰਦੇ ਆ ਰਹੇ ਆ?
ਮੈਨੂੰ ਪੰਤਾਲੀ ਸਾਲ ਹੋ ਗਏ ਜੀ ਮਜ਼ਦੂਰੀ ਕਰਦੇ ਨੂੰ।
ਪੰਤਾਲੀ ਸਾਲਾਂ ਵਿੱਚ ਕਿਸੇ ਨੇ ਹਾਲ ਪੁੱਛਿਆ ਤੁਹਾਡਾ ਆ ਕੇ?
ਕੋਈ ਨਹੀਂ ਪੁੱਛਦਾ ਜੀ, ਜਿਹੜਾ ਕੰਮ ਕਰਾਂਗੇ ਉਹ ਮਿਲਦਾ ਹੈ, ਕੋਈ ਨਹੀਂ ਪੁੱਛਦਾ।
ਅੱਜ ਅੱਜ ਵੀ ਕੰਮ ਕਰਨਾ ਪਊਗਾ?
ਹਾਂ ਜੀ, ਕੰਮ ਤਾਂ ਜੇ ਕੋਈ ਕੋਈ ਲੈ ਜਾਊਗਾ, ਕੰਮ ਕਰਨਾ ਪੈਣਾ ਜੀ।
ਕੰਮ ਕਰਨਾ ਪੈਣਾ।
ਹਾਂ ਜੀ, ਕੰਮ ਕਰੇ ਤੇ ਹੀ ਮਿਲਦਾ ਜੀ।
labaour day ਵਾਲੇ ਦਿਨ ਤਾਂ ਛੁੱਟੀਆਂ ਹੋ ਗਈਆਂ ਜੀ, ਬੈਂਕ ਬੰਦ, ਸਰਕਾਰੀ ਅਦਾਰੇ ਤੇ ਬੰਦ ਹੋ ਜਾਣੇ ਜੀ, ਹੋਰ ਪਤਾ ਨਹੀਂ ਕਿੰਨੇ ਦਫ਼ਤਰ ਬੰਦ ਹੋ ਜਾਣੇ। ਫਿਰ labaour day ਉਹਨਾਂ ਦਾ ਹੋਇਆ ਕਿ ਤੁਹਾਡਾ ਹੋਇਆ? ਉਹਨਾਂ ਦੀ ਛੁੱਟੀ ਮਾਰ ਕੇ ਘਰੇ ਬਹਿਣਾ, ਤੁਹਾਨੂੰ ਰੋਟੀ ਬਾਅਦ ਤੇ ਫਿਰ ਮਿਹਨਤ ਕਰਨੀ ਪੈਣੀ ਆ।
ਹਾਂ ਜੀ, ਅਸੀਂ ਸਾਨੂੰ ਤਾਂ ਸਾਨੂੰ ਤਾਂ ਮਿਹਨਤ ਮਿਹਨਤ ਕਰਨੀ ਹੈ ਜੀ।
ਹੂੰ
ਹਾਂ ਜੀ, ਸਾਨੂੰ ਤਾਂ ਮਿਹਨਤ ਕਰਨੀ ਪੈਣੀ ਹੈ ਜੀ, ਅਸੀਂ ਸਾਨੂੰ ਤਾਂ ਉਹੀ ਮਿਲਣਾ ਜਿਹੜੇ ਅਸੀਂ ਕੰਮ ਕਰਾਂਗੇ ਕਿਸੇ ਦਾ।
ਹੂੰ ਤੁਸੀਂ ਅੱਜ ਘਰੇ ਨਹੀਂ ਬਹਿਣਾ ਫਿਰ? ਅੱਜ ਤਾਂ labaour day ਵੀ ਘਰੇ ਬੈਠੀ ਆਰਾਮ ਨਾਲ ਮੌਜ ਕਰੀਏ।
ਚਲੋ ਜੀ, ਉਹ ਅਸੀਂ ਬੈਠੇ ਹੀ ਆਏ ਹੁਣ ਘਰ ਤੇ ਹੀ ਆਏ ਆ ਜੀ ਇਸ ਟਾਈਮ।
ਹੂੰ ਪਰ ਹੁਣ ਹੁਣ ਧੁੱਪ 'ਚ ਤਾਂ ਮਰਨਾ ਪੈਣਾ।
ਚਲੋ ਹੁਣ ਤਾਂ ਖੜੇ ਆ, ਤੁਹਾਡੇ ਕੋਲ ਖੜੇ ਆ, ਗੱਲਾਂ ਬਾਤਾਂ ਹੋ ਰਹੀਆਂ, ਕੋਈ ਨਾ ਕੋਈ ਦੁੱਖ ਸੁੱਖ ਮੰਨਿਆ ਜਾਂਦਾ।
ਹੂੰ ਹੂੰ ਕਿਵੇਂ ਦੇਖਦੇ ਹੋ ਜੀ, labaour day ਆ ਪਰ ਦਫ਼ਤਰ ਬੰਦ ਆ, labour ਫੇਰ ਸੜਕਾਂ ਦੇ ਉੱਤੇ ਆ।
ਗਰੀਬਾਂ ਨੂੰ ਤਾਂ ਸਾਹਿਬ ਕਮਾ ਕੇ ਹੀ ਖਾਣਾ ਹੈਗਾ, ਕਿ ਜੇ ਕਮਾਉਂਗੇ ਨਹੀਂ ਤੇ ਖਾਉਂਗੇ ਕਿਆ? ਸਰਕਾਰ ਪਹਿਲੇ ਸਾਨੂੰ ਪੱਕਾ ਨਹੀਂ ਕਰ ਰਹੀ ਹੈ, ਨਾ ਸਾਨੂੰ ਕੋਈ ਰੋਜੀ ਰੋਜ਼ਗਾਰ ਦਿੰਦੀ ਹੈ, ਨਾ ਕੋਈ ਮਤਲਬ ਹੈ। ਠੀਕ ਹੈ ਜੀ। ਹੁਣ ਅੱਜ ਕੱਲ੍ਹ ਦੀ ਪੀੜ੍ਹੀਆਂ, ਬੱਚੇ ਸਾਡੇ ਜਵਾਨ ਹੋਏ ਪਏ ਆ, ਬਾਈ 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 ਸਾਲਾ ਸਾਨੂੰ ਕੰਮ ਕਰਦੇ ਹੋ ਗਏ, ਸਾਡੇ ਕੋਈ ਸੁਣਵਾਈ ਨਹੀਂ ਕੀਤੀ ਗਈ ਹੈ। ਬਸ ਸਾਡਾ ਇਹੀ ਹੈ।
ਕਿਵੇਂ ਦੇਖਦੇ ਹੋ ਭਾਜੀ, ਤੁਸੀਂ ਇਹਨਾਂ ਦੇ ਨਾਲ ਖੜੇ ਹੋ ਆ ਕੇ ਤੁਸੀਂ? ਹਾਂ, ਤੁਸੀਂ ਕੰਮ ਕੀ ਕਰਦੇ ਹੋ?
ਮੈਂ ਡਾਕਟਰ ਬੀ ਆਰ ਅੰਬੇਡਕਰ ਜਾਗਰਤੀ ਮੰਚ ਦਾ ਪ੍ਰਧਾਨ ਹੈ ਜੀ। ਅਸੀਂ ਬਾਬਾ ਸਾਹਿਬ ਦਾ ਜੋ ਮਿਸ਼ਨ ਆ ਉਸ ਤੇ ਚੱਲੇ ਹੋਏ ਆ। ਉਹਨਾਂ ਦਾ ਮਿਸ਼ਨ ਵੀ ਸੀ ਜਿਹੜੇ ਮਜ਼ਦੂਰ ਲੋਕ ਆ, ਦਬੇ ਕੁਚਲੇ ਲੋਕ ਆ, ਗਰੀਬ ਲੋਕ ਆ, ਅਧਿਕਾਰ ਵੰਚਿਤ ਲੋਕ ਆ, ਉਹਨਾਂ ਦੇ ਲਈ ਸੰਘਰਸ਼ ਕਰਨਾ। ਸੋ ਅੱਜ ਜਿਹੜੀ ਇਹ ਸਫਾਈ ਮਜ਼ਦੂਰ ਯੂਨੀਅਨ ਨੇ labaour day ਤੇ ਜਿਹੜਾ ਪ੍ਰੋਗਰਾਮ ਰੱਖਿਆ, ਇਹ ਇੱਕ ਅੱਜ ਤੋਂ ਇੱਕ ਸੌ ਚੌਂਤੀ ਸਾਲ ਪਹਿਲਾਂ ਸ਼ਿਕਾਗੋ ਦੇ ਵਿੱਚ ਮਜ਼ਦੂਰ ਜਿਹੜੇ ਸੰਘਰਸ਼ ਕਰ ਰਹੇ ਸੀ, ਉਹਨਾਂ ਦੇ ਉਹਨਾਂ ਦੇ ਸੰਘਰਸ਼ ਨੂੰ ਦਬਾਉਣ ਦੇ ਲਈ ਅਮਰੀਕਾ ਦੀ ਸਰਕਾਰ ਨੇ ਗੋਲੀਆਂ ਚਲਾ ਕੇ ਬਹੁਤ ਸਾਰੇ ਸ਼ਹੀਦ ਸ਼ਹੀਦ ਕਰਤੇ ਮਜ਼ਦੂਰ। ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਲੇਬਰ ਡੇ ਮਨਾਇਆ ਜਾਂਦਾ। ਪਰ ਉਸ ਚੀਜ਼ ਨੂੰ ਇੱਕ ਸੌ ਚੌਂਤੀ ਸਾਲ ਬੀਤ ਗਏ, ਅੱਜ ਵੀ ਇੱਕ ਸੌ ਚੌਂਤੀ ਸਾਲ ਬਾਅਦ ਮਜ਼ਦੂਰਾਂ ਦੀ ਜਿਹੜੀ ਹਾਲਤ ਆ ਉਹ ਉਸ ਤਰ੍ਹਾਂ ਦੀ ਆ ਉਹ ਜਿਸ ਤਰ੍ਹਾਂ ਅੱਜ ਤੋਂ ਚੌਂਤੀ ਸਾਲ ਇੱਕ ਸੌ ਚੌਂਤੀ ਸਾਲ ਪਹਿਲਾਂ ਸੀ। ਸੋ ਸਰਕਾਰਾਂ ਨੂੰ ਅਸੀਂ ਦੋਸ਼ ਦਿੰਦੇ ਆ, ਸਰਕਾਰਾਂ ਵੀ ਆਉਂਦੀਆਂ ਜਾਂਦੀਆਂ ਹਰ ਵੇਲੇ, ਮਤਲਬ ਹਰ ਪੰਜ ਸਾਲ ਬਾਅਦ ਸਰਕਾਰ ਚੇਂਜ ਹੋ ਜਾਂਦੀ ਆ ਤੇ ਇਹਨਾਂ ਨੂੰ ਜਿਹੜਾ ਲਾਰਾ ਉਹ ਲਾ ਦਿੱਤਾ ਜਾਂਦਾ ਕਿ ਤੀਹ ਤੀਹ ਚਾਲੀ ਚਾਲੀ ਸਾਲ ਤੋਂ ਸਫਾਈ ਮਜ਼ਦੂਰ ਦਾ ਜਿਹੜਾ ਪਚਾਸੀ ਪਚਾਸੀ ਸੌ ਤੇ ਵੀ ਕੰਮ ਕਰ ਰਹੇ ਆ, ਜਿਹੜੇ ਕਿ ਬਹੁਤ ਹੀ ਘੱਟ ਆ। ਜਿਹੜੀ ਮੋਦੀ ਦੀ ਸੀਬੀਆਈ ਈਡੀ ਆ, ਉਹਨੂੰ ਇਹਨਾਂ ਦੇ ਘਰ ਛਾਪੇ ਮਾਰਨੇ ਚਾਹੀਦੇ ਆ ਵੀ ਤੁਸੀਂ ਦੱਸੋ ਵੀ ਪਚਾਸੀ ਸੌ ਰੁਪਏ ਦੇ ਵਿੱਚ ਗੁਜ਼ਾਰਾ ਕਿੱਦਾਂ ਕਰਦੇ ਆ ਇਹ।
ਜਿਹੜੀ ਬੜੀਆਂ ਦੇ ਮਾਰਦੀ।
ਮਜ਼ਦੂਰ ਵਰਗ ਦੀ ਤੁਹਾਨੂੰ ਲੱਗਦਾ ਵੀ ਲੋੜ ਮਹਿਸੂਸ ਕਰਦੇ ਆ? ਜਦੋਂ ਲੋੜ ਹੁੰਦੀ ਉਦੋਂ ਕੰਮ ਲੈ ਲਿਆ ਜਾਂਦਾ, ਅਦਰਵਾਈਜ਼ ਮਹਿਸੂਸ ਕੀਤਾ ਜਾਂਦਾ ਵੀ ਮਜ਼ਦੂਰ ਵਰਗ ਵੀ ਕੋਈ ਵਰਗ ਹੁੰਦਾ?
ਮਜ਼ਦੂਰ ਵਰਗ ਤਾਂ ਸਿਰਫ ਜੀ ਵੋਟਾਂ ਦੇ ਵਿੱਚ ਯਾਦ ਆਉਂਦਾ ਸਰਕਾਰਾਂ ਨੂੰ ਤੇ ਲੀਡਰਾਂ ਨੂੰ। ਜਦੋਂ ਵੋਟ ਵੋਟ ਦਾ ਜਿਹੜਾ ਟਾਈਮ ਆ ਗੁਜ਼ਰ ਜਾਂਦਾ, ਉਸ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ।
ਹੁਣ ਤਾਂ ਇਲੈਕਸ਼ਨ ਦੇ ਟਾਈਮ ਚੱਲ ਰਿਹਾ, ਤੁਸੀਂ ਕਹਿੰਦੇ ਹੁਣ ਵੀ ਅਸੀਂ ਇਕੱਲੇ ਹੀ ਖੜੇ ਆ।
ਨਹੀਂ, ਹੁਣ ਉਹਨਾਂ ਦੀ ਹਾਲਾਤ ਨੂੰ ਦੇਖ ਕੇ ਅਸੀਂ ਕਾਂਗਰਸ, ਆਪ ਦੇ, ਅਕਾਲੀਆਂ ਦੇ ਜਾਂ ਕਿਸੇ ਵੀ ਲੀਡਰ ਨੂੰ ਬੁਲਾਇਆ ਹੀ ਨਹੀਂ, ਕਿਉਂਕਿ ਇੰਨੇ ਕੁ ਦੁਖੀ ਹੋਏ ਵੇ ਆ, ਉਹਨਾਂ ਨੇ ਵੀ ਆ ਕੇ ਬਰਫ਼ ਦੇ ਮੁੰਡੇ ਦੇਣੇ, ਕਰਨਾ ਤਾਂ ਉਹਨਾਂ ਨੇ ਕੁਛ ਹੈ ਨਹੀਂ ਆ।
ਆਪੇ ਆ ਜਾਂਦੇ ਹੁੰਦੇ ਹੁਣ ਤਾਂ ਇਹਨਾਂ ਦਿਨਾਂ 'ਚ ਤਾਂ, ਜੇ ਚਾਰ ਬੰਦੇ ਖੜੇ ਹੋਣ ਆਪੇ ਆ ਜਾਂਦੇ ਆ।
ਪਰ ਉਹ ਮਜ਼ਦੂਰਾਂ ਕੋਲ ਨਹੀਂ ਆਉਂਦੇ ਜੀ, ਉਹ ਆਉਂਦੇ ਧਨਾੜ ਬੰਦਿਆਂ ਕੋਲ। ਜੇ ਕੋਈ ਹੋਰ ਕੋਈ ਫੰਕਸ਼ਨ ਹੁੰਦਾ, ਕੋਈ ਜਗਰਾਤਾ ਹੁੰਦਾ ਜਾਂ ਕੋਈ ਹੋਰ ਸ਼ਹਿਰ ਦਾ ਫੰਕਸ਼ਨ ਹੁੰਦਾ, ਫਿਰ ਜ਼ਰੂਰ ਆਉਂਦੇ।
ਸ਼ਹਿਰ ਦਾ ਕੋਈ ਹੋਰ ਹੁੰਦਾ।
ਅੱਜ ਵੀ ਤੁਸੀਂ ਦੇਖੋ ਜਿਹੜੀ ਛੁੱਟੀ ਆ ਮਜ਼ਦੂਰ ਡੇ, ਮਜ਼ਦੂਰ ਡੇ ਦੀ, ਉਹ ਮਜ਼ਦੂਰ ਨੂੰ ਨਹੀਂ ਹੈਗੀ। ਮਜ਼ਦੂਰ ਅੱਜ ਵੀ ਦਿਹਾੜੀ ਤੇ ਆ, ਰੇਹੜੀਆਂ ਲਾਈ ਖੜਾ ਏ, ਕੋਈ labour, ਕੋਈ ਆਪਣਾ ਮਕੈਨਿਕ ਦਾ ਕੰਮ ਕਰ ਰਿਹਾ, ਸਾਰੇ labour ਆ ਜਿਹੜੀ ਜਿਹੜੇ ਬੰਦੇ ਕੰਮ ਕਰ ਰਹੇ। ਜਿਹੜਾ ਬੰਦਾ ਕੰਮ ਕਰਕੇ ਖਾਂਦਾ ਉਹ labour ਹੀ ਆ। labour ਦੇ ਕਿਸੇ ਬੰਦੇ ਨੂੰ ਕੋਈ ਛੁੱਟੀ ਨਹੀਂ, ਕਿਉਂਕਿ ਉਹਨਾਂ ਆਪਣਾ ਚੁੱਲ੍ਹਾ ਆਪਣਾ ਕੰਮ ਕਰਕੇ ਬਾਲਣਾ। ਛੁੱਟੀ ਹੈਗੀ ਉਹਨਾਂ ਨੂੰ ਜਿਹੜੇ ਲੱਖ ਲੱਖ ਦੋ ਦੋ ਲੱਖ ਰੁਪਇਆ ਸਰਕਾਰੀ ਖਜ਼ਾਨੇ ਤੋਂ ਤਨਖਾਹ ਲੈ ਰਹੇ ਆ, ਉਹ ਆਨੰਦ ਮਾਰ ਰਹੇ ਲੇਬਰ ਡੇ ਦਾ। ਮਜ਼ਦੂਰ ਵਰਗ ਨੂੰ ਇਹਦਾ ਕੋਈ ਫਾਇਦਾ ਨਹੀਂ ਹੈ। ਸਿਰਫ ਮਜ਼ਦੂਰ ਮਜ਼ਦੂਰ ਵਰਗ ਆ ਜਿਹੜਾ ਆਪਣੇ ਸਾਥੀਆਂ ਨੂੰ ਯਾਦ ਕਰ ਲੈਂਦਾ, ਉਹਨਾਂ ਨੂੰ ਸ਼ਰਧਾਂਜਲੀ ਦੇ ਦਿੰਦਾ ਤੇ ਜੋ ਵੀ ਉਹਨਾਂ ਦੀ ਮੰਗਾਂ ਏ ਉਹ ਤਸ ਦੀਆਂ ਨਸੇ ਆ, ਉਹਨਾਂ 'ਚ ਕੋਈ ਬਦਲਾਅ ਨਹੀਂ ਆ ਰਿਹਾ।
ਤੁਸੀਂ ਲੱਡੂ ਦਾ ਤੁਹਾਡੇ ਤਣਕਾ ਲੱਗਿਆ ਹੋਇਆ, ਅੱਜ ਲੱਡੂ ਤੁਸੀਂ ਆਪਣੀ ਉਹਦੇ ਨਾਲ ਖਾਦੇ ਪੈਸੇ ਨਾਲੇ ਕਿ ਤੁਹਾਨੂੰ ਕੋਈ ਦੇ ਕੇ ਗਿਆ?
ਆਪਣੇ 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 ਪੈਸੇ ਨੇ ਲਿਆਏ ਆ।
ਆਪਣੇ ਦਿਵਸ ਦੀ ਖੁਸ਼ੀ ਆਪੇ ਮਨਾ ਲਈ ਬਸ, ਕੋਈ ਹੋਰ ਆਇਆ ਹੀ ਨਹੀਂ।
ਸੁਣਦਾ ਹੀ ਨਹੀਂ ਹੈ ਗਰੀਬਾਂ ਦੀ, ਕੋਈ ਨਹੀਂ ਸੁਣਦਾ ਗਰੀਬਾਂ ਦੀ। ਸਾਡੇ ਬੱਚੇ ਜਵਾਨ ਹੋਏ ਪਏ ਆ, ਸਾਡੇ ਬਾਰੇ ਲਾਰਾ ਦੇ ਦਿੰਦੇ ਆ ਕਿ ਨੌਕਰੀਆਂ ਤੁਹਾਡੀ ਪੱਕੀ ਕੀਤੀ ਜਾਊਗੀ। ਹੁਣ ਬੱਚੇ ਜਵਾਨ ਹੋ ਗਏ, ਦੱਸੋ ਕੀ ਕਰੀਏ ਅਸੀਂ? ਪਚਾਸੀ ਸੌ ਰੁਪਈਏ ਵਿੱਚ ਅਸੀਂ ਕਿਆ ਘਰ ਚਲਾਈਏ, ਕਿਰਾਇਆ ਦੇਈਏ ਕਿ ਬੱਚਿਆਂ ਨੂੰ ਪੜ੍ਹਾਈਏ?
ਤੁਸੀਂ ਤਾਂ ਚਲੋ ਫਿਰ ਵੀ ਪਚਾਸੀ ਸੌ ਨੂੰ ਕੰਮ ਕਰ ਰਹੇ, ਜਿਹੜੇ ਮਜ਼ਦੂਰ ਰੋਜ਼ ਆਉਂਦੇ ਦਿਹਾੜੀ ਪਾਣ, ਉਹਨਾਂ ਉਹਨਾਂ ਦੇ ਕੀ ਹਾਲਾਤ ਆ? ਉਹ ਵੀ ਤਾਂ ਤੁਹਾਡੇ ਕੋਲ ਆਉਂਦੇ।
ਉਹਨਾਂ ਨੂੰ ਮਹੀਨੇ ਦੇ ਵਿੱਚ ਮਸਾਂ ਹੀ ਦਸ ਜਾਂ ਪੰਦਰਾਂ ਦਿਨ ਕੰਮ ਮਿਲਦਾ ਜੀ। ਬਾਕੀ ਉਹਨਾਂ ਦਾ ਜਿਹੜਾ ਗੁਜ਼ਾਰਾ ਹੈ ਬਹੁਤ ਮੁਸ਼ਕਲ ਨਾਲ ਚੱਲਦਾ ਹੈ। ਉਹਨਾਂ ਦੇ ਬੱਚੇ ਆ ਜਿਹੜੇ ਉਹ ਵੀ ਬਹੁਤ ਛੋਟੇ ਛੋਟੇ ਸਕੂਲਾਂ 'ਚ, ਪ੍ਰਾਇਮਰੀ ਸਕੂਲਾਂ 'ਚ ਜਾਂ ਜਿਹੜੇ ਪਿੰਡ ਦੇ ਵਿੱਚ ਸਰਕਾਰੀ ਸਕੂਲ ਆ ਉਹਨਾਂ ਦੇ ਵਿੱਚ ਪੜ੍ਹਦੇ, ਉਹਨਾਂ ਦੀ ਹਾਲਤ ਆ ਜਿਹੜੀ ਉਹ ਲੋਕਾਂ ਤੋਂ ਲੁਕੀ ਨਹੀਂ ਹੈਗੀ, ਕਿਉਂਕਿ ਉੱਥੇ ਵੀ ਪੜ੍ਹੇ ਲਿਖੇ ਅਨਪੜ੍ਹ ਮਜ਼ਦੂਰ ਪੈਦਾ ਤਿਆਰ ਕੀਤੇ ਜਾ ਰਹੇ ਆ। ਬੱਚੇ ਪੜ੍ਹ ਕੇ ਅੱਠ ਅੱਠ ਦਸ ਦਸ, ਲੇਕਿਨ ਸਾਈਨ ਉਹਨਾਂ ਨੂੰ ਕਰਨੇ ਜਾਂਦੇ ਕਿ ਸਕੂਲਾਂ ਦੇ ਵਿੱਚ ਟੀਚਰ ਹੀ ਨਹੀਂ ਹੈਗਾ, ਸਟਾਫ ਹੀ ਨਹੀਂ ਹੈਗਾ, ਨਾ ਸਟਰਕਚਰ ਆ ਨਾ ਨਾ ਸਟਾਫ ਆ। ਤੇ ਉਹਨਾਂ ਬੱਚਿਆਂ ਨੇ ਪੜ੍ਹ ਕੇ ਵੀ ਅੱਗੇ ਕੀ ਕਰਨਾ, ਉਹ ਕਿੱਦਾਂ ਮੁਕਾਬਲਾ ਕਰਨਗੇ ਕਨਵੈਂਟ ਸਕੂਲਾਂ 'ਚ ਪੜ੍ਹੇ ਹੋਏ ਲੋਕਾਂ ਦਾ?
ਜਾਂ ਉਹਨਾਂ ਬੱਚਿਆਂ ਦਾ। ਇਸ ਕਰਕੇ ਜਿਹੜਾ ਮਜ਼ਦੂਰ ਦਾ ਬੱਚਾ ਉਹ ਮਜ਼ਦੂਰ ਹੀ ਰਹਿ ਜਾਂਦਾ ਜਦੋਂ ਤੱਕ ਸਰਕਾਰ ਸਿੱਖਿਆ ਅਤੇ ਸਵਾਸਥ ਇਹ ਫ੍ਰੀ ਨਹੀਂ ਕਰਦੀ ਯਾਰ, ਇਹਨਾਂ ਦੇ ਜਿਹੜਾ ਲੈਵਲ ਉੱਪਰ ਨਹੀਂ ਚੱਕਦੀ, ਉਦੋਂ ਤੱਕ ਮਜ਼ਦੂਰ ਦੇ ਬੱਚੇ ਨੂੰ ਪੜ੍ਹਾਈ ਲਿਖਾਈ ਦਾ ਵੀ ਕੋਈ ਬਹੁਤਾ ਫਾਇਦਾ ਨਹੀਂ ਹੋਣਾ।
ਤੁਸੀਂ ਬਾਬਾ ਸਾਹਿਬ ਅੰਬੇਦਕਰ ਹੋਰਾਂ ਦੇ ਜਾਗਰਤੀ ਮੰਚ ਹੈ ਤੁਹਾਡਾ ਕਿਹੜਾ?
ਜੀ, ਜਾਗਰਤ।
ਉਹਨਾਂ ਵੱਲੋਂ ਤੁਸੀਂ ਆ ਗਏ, ਹੋਰ ਕਿਸੇ ਵਰਗ ਨੂੰ ਮਜ਼ਦੂਰ ਦੀ ਲੋੜ ਨਹੀਂ ਹੈਗੀ, ਤੁਹਾਨੂੰ ਇਹ ਲੋੜ ਆ ਇਕੱਲੀ?
ਨਹੀਂ, ਉਹਨਾਂ ਨੂੰ ਲੋੜ ਹੈਗੀ ਹੈ ਸਿਰਫ ਸ਼ੋਸ਼ਣ ਕਰਨ ਵਾਸਤੇ। ਸਾਨੂੰ ਤਾਂ ਦਰਦ ਆ ਉਹਨਾਂ ਦਾ। ਦੋ ਮਾਵਾਂ ਹੁੰਦੀਆਂ, ਇੱਕ ਮਤਰੇਈ, ਇੱਕ ਅਸਲੀਅਤ। ਅਸੀਂ ਇਹਨਾਂ ਦੀ ਅਸਲੀਅਤ ਮਾਂ ਹੈ, ਉਹਨਾਂ ਦੀ ਮਤਰੇਈ ਮਾਂ ਹੈ। ਉਹਨਾਂ ਨੂੰ ਤਾਂ ਸਿਰਫ ਜ਼ਰੂਰਤ ਮੁਤਾਬਕ ਯਾਦ ਕਰਦੇ ਆ, ਬਾਕੀ ਉਸ ਤੋਂ ਬਾਅਦ ਕੁਝ ਵੀ ਨਹੀਂ ਹੈਗਾ।
ਤੁਹਾਡੀ ਬਈ ਵੋਟ ਨਹੀਂ ਬਣੀ ਹੋਈ, ਕੀ ਚੱਕਰ ਆ ਵੀ ਤੁਸੀਂ ਤੁਹਾਡੀ ਵੋਟਾਂ ਨਹੀਂ ਬਣੀਆਂ, ਤੁਹਾਨੂੰ ਪੁੱਛਿਆ ਕਿਉਂ ਨਹੀਂ ਜਾਂਦਾ?
ਵੋਟ ਸਭ ਕੁਝ ਬਣਿਆ ਹੈ ਜੀ, ਤੇ ਬਸ ਸਾਨੂੰ ਪੁੱਛਿਆ ਇਸੇ ਦਿਨਾਂ ਦੇ ਵਿੱਚ ਜਾਂਦਾ, VOTING ਦੇ ਟਾਈਮ ਜਾਂ ਵੋਟਾਂ ਲੈਣੀਆਂ ਹੁੰਦੀਆਂ, ਉਸ ਤੋਂ ਬਾਅਦ ਸਾਨੂੰ ਕੋਈ ਪੁੱਛਿਆ ਨਹੀਂ ਜਾਂਦਾ। ਤੇ ਜਿੰਨੇ ਵੀ ਸਾਡੇ ਮੁਲਾਜ਼ਮ ਆ, ਉਹਨਾਂ ਨੂੰ ਘੱਟੋ ਘੱਟ ਬਾਈ ਤੇਈ ਸਾਲਾਂ ਤੋਂ ਕੱਚੇ ਹੀ ਲ- ਕੰਮ ਕਰ ਰਹੇ ਨੇ। ਕੋਈ ਇਹਨਾਂ ਦਾ ਕੋਈ ਸੁਣਵਾਈ ਨਹੀਂ, ਕੋਈ ਸਰਕਾਰ ਨੇ ਅੱਜ ਤੱਕ ਕਿਸੇ ਨੇ ਕੁਝ ਨਹੀਂ ਕੀਤਾ ਗਿਆ, ਨਾ ਹੀ ਕੋਈ ਸੁਣਦਾ ਕਿ ਅੱਜ ਅੱਜ ਦਾ ਜਿਹੜਾ ਸਮਾਂ ਹੈ ਬਹੁਤ ਮਹਿੰਗਾਈ ਦਾ ਹੈ, ਠੀਕ ਹੈ ਜੀ। ਉਹਦੇ ਵਿੱਚ ਦੇਖੋ ਅੱਜ ਦਾ ਜੋ ਵੀ ਮਜ਼ਦੂਰ ਆ, ਉਹਦੇ ਇੰਨੀ ਕੁ ਤਨਖਾਹ ਦੇ ਵਿੱਚ ਪਚਾਸੀ ਸੌ ਦੇ ਵਿੱਚ ਨਹੀਂ ਗੁਜ਼ਾਰਾ ਹੋ ਸਕਦਾ। ਤੇ ਅਸੀਂ ਤਾਂ ਇਹੀ ਕਹਿੰਦੇ ਆ ਸਰਕਾਰਾਂ ਨੂੰ ਵੀ ਹਾਲੇ ਤੱਕ ਅਪੀਲ ਇਹੀ ਕਰਦੇ ਆ।
ਇਹ ਤੁਸੀਂ ਦਫ਼ਤਰਾਂ 'ਚ ਕੰਮ ਕਰ ਰਹੇ ਹੋ ਜਾਂ ਕਿਸੇ ਮਹਿਕਮੇ ਦੇ ਤਹਿਤ ਕੰਮ ਕਰ ਰਹੇ ਹੋ? ਦਫ਼ਤਰ ਸਫਾਈ ਮਜ਼ਦੂਰ ਸੰਘ ਯੂਨੀਅਨ ਤੁਹਾਡਾ ਜਿਹੜਾ ਬਣਿਆ ਹੋਇਆ, ਤੁਹਾਡੀਆਂ ਤਨਖਾਹਾਂ ਪਚਾਸੀ ਸੌ ਆ।
ਮੈਂ ਸੰਘ ਯੂਨੀਅਨ ਪ੍ਰਧਾਨ ਆ ਜੀ। ਹਾਂਜੀ, ਸਾਡੀ ਮੈਂ ਸੀਪਰ ਯੂਨੀਅਨ ਦਾ ਪ੍ਰਧਾਨ ਹੈ ਜੀ। ਤੇ ਮੈਂ ਤਾਂ ਜੀ ਇਹੀ ਕਹੂੰਗਾ ਸਰਕਾਰਾਂ ਨੂੰ ਕਿ ਸਾਡੇ ਜਿੰਨੇ ਵੀ ਮੁਲਾਜ਼ਮ ਆ, ਕਿ ਇਹਨਾਂ ਬਾਰੇ ਸੋਚਿਆ ਜਾਵੇ ਕਿ ਦੇਖੋ ਇੰਨੀ ਕੁ ਤਨਖਾਹਾਂ ਦੇ ਵਿੱਚ ਕੋਈ ਨਹੀਂ ਗੁਜ਼ਾਰਾ। ਤੇ ਇੱਕ ਅਸੀਂ ਸਾਡੇ ਜੋ ਵੀ ਇੱਥੇ ਸ਼ਹਿਰ ਦੇ ਵਿੱਚ ਬਹੁਤ ਤਕੜੀ ਟ੍ਰੈਜਡੀ ਹੋਈ ਆ, ਜੋ ਕਿ ਇੱਥੇ ਲੈਂਟਰ ਹੋਇਆ, ਉਹ ਵੀ ਸਾਡੇ ਮਜ਼ਦੂਰ ਨੇ। ਅਸੀਂ ਉਹਨਾਂ ਨੂੰ ਯਾਦ ਕਰਕੇ ਅੱਜ ਉਹਨਾਂ ਦੇ ਯਾਦ ਦੇ ਵਿੱਚ ਵੀ ਅਸੀਂ ਇਹ ਮਨਾਇਆ। ਜੋ ਵੀ ਸਾਡੇ ਜਿੰਨੇ ਵੀ ਸਾਡੀ labour ਭਾਈਚਾਰਾ ਏ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਜ- ਸ਼ਹੀਦਾਂ ਨੂੰ ਯਾਦ ਕਰਕੇ ਅਸੀਂ ਆਪਣਾ ਇੱਥੇ ਮਜ਼ਦੂਰ ਦਿ- ਦਿਵਸ ਮਨਾਇਆ ਗਿਆ। ਉਹਨਾਂ ਦੀ ਖੁਸ਼ੀ ਦੇ ਵਿੱਚ ਹੀ ਅਸੀਂ ਕਰ ਰਹੇ ਨੇ, ਰੋਸ ਪ੍ਰਦਰਸ਼ਨ ਕਰ ਰਹੇ ਨੇ। ਤੇ ਸਾਡਾ ਸਰਕਾਰਾਂ ਨਾਲ ਦਾ ਰੋਸ ਇਹ ਹੈ ਜੀ, ਜਾਂ ਸਾਡੀ ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ, ਠੀਕ ਹੈ ਜੀ। ਤੇ ਸਰਕਾਰਾਂ ਸਾਡੇ ਕੋਈ ਅੱਜ ਤੱਕ ਕੋਈ ਸਰਕਾਰ ਨੇ ਨਹੀਂ ਸੁਣਿਆ, ਨਾ ਹੀ ਕੋਈ ਸਰਕਾਰ ਸੁਣਦੀ ਆ।
ਸੋ ਬਿਲਕੁਲ ਜਿਹੜੇ ਦਫ਼ਤਰਾਂ ਦੇ ਵਿੱਚ ਬੈਠੇ ਆ, ਲੱਖਾਂ ਰੁਪਏ ਤਨਖਾਹ ਲੈ ਰਹੇ ਆ, ਏਸੀਆਂ ਦੇ ਵਿੱਚ ਕੰਮ ਕਰਦੇ ਆ, ਉਹ ਅੱਜ ਆਪਣੇ ਬੱਚਿਆਂ ਨਾਲ ਕਿਤੇ ਘੁੰਮਣ ਗਏ ਹੋਣਗੇ, ਛੁੱਟੀ ਦਾ ਆਨੰਦ ਮਾਣ ਰਹੇ ਹੋਣਗੇ, ਕੋਈ ਸ਼ਿਮਲੇ ਵੱਲ ਤੁਰਿਆ ਹੋਊ, ਕੋਈ ਮਨਾਲੀ ਚੜ੍ਹਿਆ ਹੋਊ, ਹਰ ਕੋਈ ਆਪਣਾ ਦਿਨ ਅੱਜ ਇੰਜੋਏ ਕਰ ਰਿਹਾ ਹੋਣਾ। ਪਰ ਜਿਨ੍ਹਾਂ ਦਾ ਦਿਨ ਹੈ ਉਹਨਾਂ ਨੇ ਲੱਡੂ ਵੀ ਆਪਣੇ ਪੈਸਿਆਂ ਦੇ ਇਕੱਠੇ ਕਰਕੇ ਆਪ ਖਾਧੇ ਆ। ਇਹਨਾਂ ਦਾ ਕਹਿਣਾ ਸਾਡਾ ਕੋਈ ਹਾਲ ਪੁੱਛਣ ਤੱਕ ਇੱਥੇ ਨਹੀਂ ਆਇਆ। ਫਿਰ ਸਵਾਲ ਇਹ ਵੱਡਾ ਭਾਈ, ਕਿਹੋ ਜਿਹਾ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ? ਕਿਸੇ ਨੂੰ ਯਾਦ ਵੀ ਹੈ ਕਿ ਜਿਨ੍ਹਾਂ ਦਾ ਦਿਨ ਮਨਾ ਰਹੇ ਆ ਉਹਨਾਂ ਦੇ ਹਾਲਾਤ ਕਿਹੋ ਜਿਹੇ ਆ? ਸੋ ਇਹ ਆਪਣੇ ਆਪ ਦੇ ਵਿੱਚ ਇਸ ਸਿਸਟਮ ਦੇ ਉੱਤੇ ਵੱਡਾ ਸਵਾਲ ਹੈ। ਮਜ਼ਦੂਰ ਦਿਵਸ ਹੈ, ਸੋ ਦੁਪਹਿਰਾ ਹੋ ਚੁੱਕਿਆ ਹੈ ਤੇ ਤੁਸੀਂ ਦੇਖ ਰਹੇ ਹੋ ਬਈ ਅਜੇ ਵੀ ਤੁਸੀਂ ਬਈ ਮਜ਼ਦੂਰ labour ਚੌਂਕ ਆ ਇਹ, ਅਜੇ ਵੀ ਤੁਸੀਂ ਇੱਥੇ ਬੈਠੇ ਆ, ਕੰਮ ਨਹੀਂ ਮਿਲਿਆ ਤੁਹਾਨੂੰ?
ਨਹੀਂ ਸਰ ਜੀ,
ਅੱਜ ਮਜ਼ਦੂਰ ਦਿਵਸ ਆ ਤਾਂ ਤੁਹਾਡੇ ਕੋਲ ਵਧਾਈਆਂ ਦੇਣ ਆਉਣਾ ਚਾਹੀਦਾ ਸੀ ਵਿਧਾਇਕਾਂ ਨੂੰ, ਮੰਤਰੀਆਂ ਨੂੰ, ਹੋਰ ਰਾਜਨੀਤਿਕ ਲੀਡਰਾਂ ਨੂੰ, ਅਫਸਰਾਂ ਨੂੰ। ਆਇਆ ਨਹੀਂ ਕੋਈ?
ਕੋਈ ਨਹੀਂ ਜੀ ਆਇਆ, ਕਿਸੇ ਨੇ ਖਬਰਦਾਰ ਨਹੀਂ ਪੁੱਛੀ ਇੱਥੇ ਦੀ ਆਈ।
ਹੂੰ ਤੁਸੀਂ ਖੁਸ਼ੀਆਂ ਨਹੀਂ ਮਨਾਈਆਂ ਅੱਜ ਮਜ਼ਦੂਰ ਦਿਵਸ ਆ?
ਨਹੀਂ ਜੀ।
ਤੁਹਾਨੂੰ ਪਤਾ ਹੈਗਾ ਅੱਜ ਮਜ਼ਦੂਰ ਦਿਵਸ ਆ ਵੈਸੇ?
ਹਾਂਜੀ।
ਤੇ ਖੁਸ਼ੀਆਂ ਨਹੀਂ ਮਨਾਈਆਂ ਗਈਆਂ? ਕੋਈ ਢੋਲ ਢਮੱਕਾ ਹੋਇਆ ਹੋਵੇ ਵੀ ਮਜ਼ਦੂਰ ਦਿਵਸ ਆ। ਬਾਈ ਇੱਧਰ ਨੂੰ ਹੋ ਜਾਓ ਬਾਈ ਜੀ।
ਸਰ ਜੀ, ਖੁਸ਼ੀਆਂ ਹੁਣ ਕਿਆ ਮਨਾਈਏ, ਅੱਜ ਚਾਰ ਚਾਰ ਦਿਨ ਤਾਂ ਹੋ ਗਏ ਵਿਹਲਿਆਂ ਨੂੰ ਬੈਠੇ ਨੂੰ ਇੱਥੇ।
ਹੂੰ
ਉਹਨਾਂ ਨੂੰ ਵੀ ਪਤਾ ਹੀ ਹੈਗਾ ਜੀ, ਕੋਈ ਖਬਰਸਾਰ ਨਹੀਂ ਲੈ ਰਿਹਾ ਸਾਡੀ ਇੱਥੇ।
ਹੂੰ
ਹਾਂਜੀ,
ਚਾਰ ਦਿਨ ਤੁਹਾਨੂੰ ਵਿਹਲੇ ਬੈਠਿਆਂ ਨੂੰ ਹੋ ਗਏ।
ਅੱਜ ਚਾਰ ਚਾਰ ਦਿਨ ਹੋ ਗਏ ਜੀ ਬੈਠੇ ਨੂੰ ਇੱਥੇ।
ਹੂੰ
ਨਹੀਂ ਅੱਜ ਤੇ ਦਿਨ ਕਿਤੇ ਕੋਈ ਵਿਹਲਾ ਬੈਠਦਾ ਹੈਗਾ ਸੌਖਾ ਜਿਹਾ।
ਹੂੰ ਤੁਹਾਡੀਆਂ ਲੋਹੜੀਆਂ ਦੀਵਾਲੀਆਂ ਵੀ ਇਦਾਂ ਹੀ, ਪਹਿਲਾਂ ਵੀ ਮੈਂ ਇੱਥੇ ਆਇਆ ਸੀ, ਤੁਸੀਂ ਬਾਈ ਇਦਾਂ ਹੀ ਬੈਠੇ ਸੀ।
ਹਾਂਜੀ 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 ਸਰ ਜੀ, ਇੱਥੇ ਤਾਂ ਚਾਰ ਚਾਰ ਪੰਜ ਪੰਜ ਦਿਨ ਇੱਦਾਂ ਇੱਥੇ ਵਿਹਲੇ ਬੈਠ ਬੈਠ ਕੇ ਜੇ ਦੋ ਦਿਹਾੜੀਆਂ ਲੱਗ ਗਈਆਂ ਲਾ ਲੀਆਂ, ਨਹੀਂ ਤਾਂ ਬੈਠੇ ਆ ਮਾਲਕ ਦੀ ਤੇਰੇ।
ਹੂੰ
ਕੋਈ ਖਬਰਸਾਰ ਨਹੀਂ ਲੈ ਰਿਹਾ, ਕੋਈ ਅਫਸਰ ਨਹੀਂ ਲੈ ਰਿਹਾ, ਕੋਈ ਖਬਰਸਾਰ ਨਹੀਂ ਲੈ ਰਿਹਾ। ਪੜ੍ਹੇ ਲਿਖੇ ਆਏ ਨਹੀਂ ਕੋਈ ਵੀ ਹਾਂ ਵੀ ਕੋਈ ਕੋਈ ਸਾਨੂੰ ਕੋਈ ਮਾੜੀ ਮੋਟੀ ਨੌਕਰੀ ਮਿਲ ਜਾਵੇ ਕੋਈ, ਉਹ ਵੀ ਨਹੀਂ ਕੋਈ, ਕਿਸੇ ਨੇ ਖਬਰਸਾਰ ਨਹੀਂ ਲਈ ਜੀ ਆਪਣੀ।
ਅੱਜ ਤਾਂ ਬਾਈ ਛੁੱਟੀਆਂ ਮਨਾਈਆਂ ਜਾ ਰਹੀਆਂ, ਦਫ਼ਤਰਾਂ ਦੇ ਵਿੱਚ ਬੰਦ ਆ ਦਫ਼ਤਰ, ਜਿਹੜੇ ਵੱਡੇ ਆ ਅਹੁਦਿਆਂ ਦੇ ਉੱਤੇ ਕੰਮ ਕਰਦੇ ਆ ਉਹ ਸਾਰੇ ਘਰਾਂ 'ਚ ਬੈਠੇ ਆ ਤੇ ਤੁਸੀਂ ਮਜ਼ਦੂਰ ਫੇਰ ਇੱਥੇ ਬੈਠੇ।
ਹਾਂਜੀ ਹਾਂਜੀ। ਬਸ ਜੀ, ਹੁਣ ਕਿਆ ਕਰੀਏ, ਦਿਹਾੜੀ ਤਾਂ ਪੈਸਿਆਂ ਦੀ ਲੋੜ ਹੈ ਜੀ, ਫਿਰ ਦਿਹਾੜੀ ਤਾਂ ਲਾਣੀ ਆ ਕਿਤੇ ਪਾਸੇ ਜੀ।
ਅੱਜ ਵੀ ਤੁਸੀਂ ਕੰਮ ਕਰਨਾ ਹੈ?
ਹਾਂਜੀ ਹਾਂਜੀ। ਜੇ ਮਿਲ ਜੇ ਆ ਜਾਵੇ ਗਾਹਕ ਫਿਰ ਤਾਂ ਜਾਵਾਂਗੇ ਜੀ।
ਉਹ ਮਿਲਿਆ ਨਹੀਂ ਤੁਹਾਨੂੰ ਅਜੇ ਤੱਕ? ਅੱਜ ਵੀ ਆ ਸਕਦਾ, ਸਾਢੇ ਗਿਆਰਾਂ ਤਾਂ ਹੋ ਗਏ।
ਪਤਾ ਨਹੀਂ ਜੀ, ਕਿਸਮਤ ਦਾ, ਲੈ ਜਾਵੇ ਤਾਂ ਲੈ ਜਾਵੇ, ਠੀਕ।
ਕਿਸਮਤ ਦੇ ਸਹਾਰੇ ਬੈਠੇ ਨੇ ਇੱਥੇ।
ਹਾਂਜੀ ਹਾਂਜੀ।
ਕਿੰਨੇ ਵਜੇ ਤੱਕ ਬਹਿੰਦੇ ਹੋ ਫਿਰ ਤੁਸੀਂ?
ਅਸੀਂ ਪੰਜ ਵਜੇ ਤੱਕ ਜੀ।
ਮਹੀਨੇ 'ਚ ਕਿੰਨਾ ਦਿਨ ਤੁਹਾਨੂੰ ਕੰਮ ਮਿਲ ਜਾਂਦਾ?
ਕੰਮ ਉਹੀ ਜੀ, ਦਸ ਬਾਰਾਂ ਦਿਹਾੜੀਆਂ ਲਾ ਦਈਆਂ ਮਹੀਨੇ 'ਚ, ਹੋਰ ਤਾਂ।
ਦਸ ਬਾਰਾਂ ਦਿਹਾੜੀਆਂ ਲੱਗ ਜਾਂਦੀਆਂ।
ਹਾਂਜੀ।
ਦਿਹਾੜੀ ਕਿੰਨੀ ਤੁਹਾਡੀ ਵੈਸੇ?
ਦਿਹਾੜੀ ਉਹੀ ਸੱਤ ਸੌ ਰੁਪਈਆ ਚੱਲਦੀ ਜੀ ਹੁਣ।
ਤੁਸੀਂ ਮਿਸਤਰੀ ਹੋ?
ਹਾਂਜੀ, ਮੈਂ ਸ਼ਟਰਿੰਗ ਕਾਰਪੈਂਟਰ ਹੈ ਜੀ, ਸ਼ਟਰਿੰਗ। ਹਾਂਜੀ ਹਾਂਜੀ ਹਾਂਜੀ।
ਕਾਰਪੈਂਟਰ, ਸ਼ਟਰਿੰਗ ਕਰਦੇ ਹੋ। ਅੱਛਾ, ਸੱਤ ਸੌ ਰੁਪਏ ਦਿਹਾੜੀ ਆ।
ਹਾਂਜੀ ਹਾਂਜੀ।
ਫਿਰ ਬਈ ਇਹਦੇ ਨਾਲ ਤੁਹਾਡਾ ਗੁਜ਼ਾਰਾ ਚੱਲ ਜਾਂਦਾ ਜੇ ਦਸ ਬਾਰਾਂ ਦਿਹਾੜੀਆਂ ਮਿਲ ਜਵੇ?
ਨਹੀਂ, ਗੁਜ਼ਾਰਾ ਤਾਂ ਨਹੀਂ ਹੁੰਦਾ ਜੀ, ਬਸ ਉਹੀ ਆ ਸਬਜ਼ੀ ਭਾਜੀ ਲੈ ਜਾਈ ਦੀ ਆ, ਹੋਰ ਤਾਂ ਕੁਛ ਨਹੀਂ ਜੀ।
ਮਾੜਾ ਮੋਟਾ ਜੋ ਨਿੱਕ ਸੁੱਕ ਚੱਲੀ ਜਾਂਦਾ।
ਹਾਂਜੀ ਹਾਂਜੀ।
ਹੂੰ ਤੁਸੀਂ ਬਈ ਕੀ ਕਰਦੇ ਹੋ?
ਮੈਂ ਰਾਜਗਿਰੀ ਕਰਦਾ ਜੀ।
ਤੁਹਾਨੂੰ ਵੀ ਅੱਜ ਅਹ, ਕਿੰਨਾ ਕੁ ਮਹੀਨੇ ਵਿੱਚ ਦਿਹਾੜੀਆਂ ਲੱਗ ਜਾਂਦੀਆਂ?
ਮਹੀਨੇ 'ਚ ਉਹੀ ਲੱਗਦੀਆਂ ਪੰਜ ਸੱਤ ਕੁ ਦਿਹਾੜੀਆਂ ਮਸੀਂ ਲੱਗਦੀਆਂ ਜੀ। ਹਾਂ ਜੀ,
ਬੜਾ ਕੰਮ ਖਰਾਬ ਆ।
ਬਹੁਤ ਔਖਾ ਜੀ।
ਗੁਜ਼ਾਰਾ ਫਿਰ ਕਿੱਦਾਂ ਚੱਲਦਾ?
ਗੁਜ਼ਾਰਾ ਆਹੀ ਹੈ ਜੀ, ਬਸ ਜਿਹੜੀ ਦਿਹਾੜੀ ਲੱਗ ਗਈ ਆਪਣਾ ਦੇਖ ਕੇ ਚਲਾਉਣਾ ਪੈਂਦਾ ਖਰਚਾ ਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਬਹਿੰਦਿਆਂ ਨੂੰ? ਕਿੰਨੇ ਸਾਲ ਹੋ ਗਏ?
ਸਰ ਜੀ, ਇੱਥੇ ਜ਼ਿਆਦਾ ਨਹੀਂ ਜ਼ਿਆਦਾ ਦਸ ਦਸ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਹੋ ਗਏ ਜੀ ਸਾਨੂੰ ਇੱਥੇ ਬੈਠਿਆਂ ਨੂੰ ਜੀ। ਪੰਦਰਾਂ ਸਾਲ 'ਚ ਕਿਸੇ ਸਾਰ ਨਹੀਂ, ਕਿਸੇ ਨੇ ਵੀ ਸਾਰ ਨਹੀਂ ਲਈ ਜੀ ਹੁਣ ਤੱਕ। ਬੜੇ ਬੜੇ ਮੰਤਰੀ ਕਹਿ ਕੇ ਚਲੇ ਗਏ ਵੀ ਤੁਹਾਨੂੰ ਆਹ ਦੇਵਾਂਗੇ, ਅਸੀਂ ਆਹ ਕਰਾਂਗੇ, ਕਿਸੇ ਨੇ ਕੋਈ ਕੁਝ ਨਹੀਂ ਦਿੱਤਾ ਹੁਣ ਤੱਕ। ਠੀਕ ਹੈ ਜੀ, ਜਿੱਦਾਂ ਆ ਜਾਂਦੇ ਆ ਉੱਦਾਂ ਹੀ ਚਲੇ ਜਾਂਦੇ ਆ। ਕਈ ਵਾਰ ਤਾਂ ਬੱਚਿਆਂ ਨੂੰ ਐਸਾ ਹੋ ਜਾਂਦਾ ਵੀ ਬੱਚੇ ਕੋਈ ਚੀਜ਼ ਮੰਗਾਉਂਦੇ ਹੈਗੇ ਆ, ਉਹਨਾਂ ਚੀਜ਼ ਲਿਜਾਣ ਜੋਗਾ ਪੈਸਾ ਨਹੀਂ ਹੁੰਦਾ ਜੇਬ 'ਚ ਵਿੱਚ। ਮਗਰ ਕੋਈ ਅਫਸਰ, ਕੋਈ ਨਾ ਲੀਡਰ ਕੋਈ ਨਹੀਂ ਖਬਰਸਾਰ ਲੈਂਦਾ ਜੀ। ਜਦੋਂ ਵੋਟਾਂ ਦਾ ਟਾਈਮ ਆਉਂਦਾ ਫਿਰ ਸਾਰਾ ਕੁਝ ਦਿੰਦੇ ਹੈਗੇ ਆ, ਫਿਰ ਅਸੀਂ ਤੁਹਾਨੂੰ ਆਹ ਵੀ ਦੇਵਾਂਗੇ, ਤੁਹਾਨੂੰ ਆਹ ਵੀ ਦੇਵਾਂਗੇ, ਮਗਰ ਇਸ ਟਾਈਮ ਤੋਂ ਬਾਅਦ ਆਪਣੇ ਜਿੱਤਣ ਤੋਂ ਬਾਅਦ ਕੋਈ ਕੋਈ ਗੱਲਬਾਤ ਖਬਰਸਾਰ ਨਹੀਂ ਲੈ ਰਿਹਾ ਸਾਡੀ। ਹਾਂਜੀ
ਤੇ ਲੋਕ ਤਾਂ ਕਹਿੰਦੇ ਵੀ ਸਾਨੂੰ labour ਮਿਲ ਨਹੀਂ ਰਹੀ, labour ਲੱਭਦੀ ਨਹੀਂ, ਫਿਰ ਤੁਹਾਨੂੰ ਇੱਥੇ
ਸਰ ਜੀ, ਜੇ ਅਸੀਂ labour labour ਕਰਦੇ ਬੈਠੇ, labour ਵਾਸਤੇ ਹੀ ਬੈਠੇ ਹੈਗਾ ਸਵੇਰ ਤੋਂ ਸ਼ਾਮ ਤੱਕ, ਅਸੀਂ ਪੰਜ ਵਜੇ ਤੱਕ ਉਰੇ ਬੈਠਣਾ ਹੈਗਾ। ਜੇ ਸਾਨੂੰ ਪੰਜ ਸੌ ਦੀ ਵੀ ਦਿਹਾੜੀ ਮਿਲ ਗਈ, ਛੇ ਸੌ ਦੀ ਵੀ ਮਿਲ ਗਈ, ਸਾਨੂੰ ਅਸੀਂ ਬੱਚਿਆਂ ਦੀ ਰੋਟੀ ਜੋਗਾ ਜਿੰਨਾ ਵੀ ਮਿਲ ਗਿਆ ਹੈਗਾ ਕਰਕੇ ਜਾਣਾ ਹੈਗਾ ਜੀ।
ਕਰਕੇ ਜਾਣਾ ਤੁਸੀਂ। ਇਦਾਂ ਦਾ ਤਾਂ ਨਹੀਂ ਹੈਗਾ ਵੀ ਤੁਸੀਂ ਵੀ ਕੋਈ ਕਈ ਵਾਰ ਕਹਿੰਦਾ ਵੀ ਨਖਰੇ ਹੀ ਭਾਰੇ ਆ ਭਾਈ ਤਾਂ ਨਹੀਂ ਕੰਮ ਮਿਲ ਰਿਹਾ।
ਨਹੀਂ ਜੀ ਨਹੀਂ, ਨਹੀਂ ਜੀ ਨਹੀਂ, ਨਖਰੇ ਭਾਰੀ ਨਹੀਂ ਹੈਗੇ, ਸਾਨੂੰ ਤਾਂ ਜਾਇਜ਼ ਹੀ ਮ- ਰੋਟੀ ਮਿਲ ਗਈ, ਅਸੀਂ ਮਾਲਕ ਦੀ ਦਇਆ ਨਾਲ ਉਹ ਉਹ ਜਿਹੀ ਰੋਟੀ ਖਾਂਦੇ ਹੈਗੇ ਲੈ ਕੇ। ਠੀਕ ਹੈ ਜੀ, ਮਗਰ ਆਪਣੀ ਦਸਾਂ ਨੌਂ ਦੀ ਕਿਰਤ ਕਰਦੇ ਹਾਂ, ਦਸਾਂ ਨੌਂ ਦੀ ਖਾਂਦੇ ਹਾਂ।
ਹਾਂਜੀ ਹਾਂ।
ਇਲੈਕਸ਼ਨ ਦਾ ਦੌਰ ਚੱਲ ਰਿਹਾ ਬਾਈ, ਚੋਣਾਂ ਹੁਣ ਇਹਨਾਂ ਦਿਨਾਂ ਵਿੱਚ ਤਾਂ ਤੁਹਾਡੇ ਕੋਲ ਆਣਾ ਸਾਰਿਆਂ ਨੇ ਵੋਟਾਂ ਮੰਗਣ।
ਹਾਂਜੀ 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 ਹਾਂਜੀ। ਆਉਂਦੇ ਆ ਜੀ, ਇਹ ਵੋਟਾਂ ਤਾਂ ਮੰਗਦੇ ਹੀ ਆ ਜੀ। ਹੁਣ ਕਰਦੇ ਕੁਛ ਨਹੀਂ ਹੈ ਜੀ, ਨਾ ਸਾਡਾ ਉਹ labour ਕਾਰਡ ਮਲਿਆ ਬਣਿਆ ਜੀ। ਹਾਂਜੀ, ਕੋਈ ਨਹੀਂ ਪੁੱਛਦਾ ਜੀ ਲੀਡਰ ਲੂਡਰ।
ਸਰਕਾਰਾਂ ਤੋਂ ਖੁਸ਼ ਹੋ ਤੁਸੀਂ?
ਨਹੀਂ ਜੀ, ਕੁਛ ਨਹੀਂ ਹੈਗਾ ਜੀ। ਦਿਹਾੜੀ ਕਦੇ ਲੱਗਦੀ ਹੈ, ਕਦੇ ਨਹੀਂ ਲੱਗਦੀ ਹੈ ਜੀ। ਕੋਈ ਨਹੀਂ ਪੁੱਛਦਾ ਸਾਨੂੰ।
ਕਦੇ ਕਿਸੇ ਨੇ ਧੰਨਵਾਦ ਕਰਿਆ ਤੁਹਾਡਾ ਵੀ ਤੁਸੀਂ ਬਾਈ ਮਜ਼ਦੂਰੀ ਕਰਦੇ ਹੋ, ਮਤਲਬ ਵੀ ਤੁਸੀਂ ਸਾਡੇ ਸਮਾਜ ਲਈ ਕੰਮ ਕਰ ਰਹੇ ਹੋ, ਤੁਹਾਡੇ ਬਿਨਾਂ ਸਾਡਾ ਕੰਮ ਨਹੀਂ ਚੱਲਦਾ, ਤੁਹਾਡਾ ਧੰਨਵਾਦ ਬਾਈ ਅੱਜ ਮਜ਼ਦੂਰ ਦਿਵਸ ਆ?
ਨਹੀਂ ਨਹੀਂ ਜੀ, ਕੋਈ ਨਹੀਂ ਧੰਨਵਾਦ ਕਰਦਾ ਜੀ ਸਾਡਾ। ਹਾਂਜੀ।
ਕਦੇ ਨਹੀਂ ਕੀਤਾ ਕਿਸੇ ਨੇ ਆ ਕੇ ਧੰਨਵਾਦ ਨਹੀਂ ਕੀਤਾ?
ਕਦੇ ਨਹੀਂ ਜੀ ਕਿਸੇ ਨੇ ਪੁੱਛਿਆ ਜੀ। ਹਾਂਜੀ।
ਚਲੋ ਬਾਈ ਤੁਹਾਡਾ ਧੰਨਵਾਦ ਹੈ ਤੇ ਤੁਹਾਨੂੰ ਮਜ਼ਦੂਰ ਦਿਵਸ ਦੀਆਂ ਮੁਬਾਰਕਾਂ ਵੀ ਹੈ ਬਹੁਤ ਬਹੁਤ, ਵੀ ਤੁਸੀਂ ਸਮਾਜ ਦੇ ਵਿੱਚ ਕੰਮ ਕਰ ਰਹੇ ਹੋ, ਇਸ ਕਰਕੇ ਸਮਾਜ ਦੇ ਕੰਮ ਚੱਲ ਰਹੇ ਆ, ਤੁਹਾਡਾ ਧੰਨਵਾਦ ਹੈ। ਪਰ ਸਵਾਲ ਫੇਰ ਲੋਕਾਂ ਦਾ ਜੋ ਸਵਾਲ ਹੈ ਇਹ ਸਰਕਾਰਾਂ ਦੇ ਉੱਤੇ, ਅਧਿਕਾਰੀਆਂ ਦੇ ਉੱਤੇ ਖੜਾ ਹੈ ਕਿ ਜੇਕਰ ਅੱਜ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਹੈ ਤਾਂ ਫਿਰ ਸਿਰਫ ਇਕੱਲਾ ਛੁੱਟੀ ਕਰਨ ਦੇ ਲਈ, ਅਫਸਰਾਂ ਦੇ ਲਈ ਮਜ਼ਦੂਰ ਦਿਵਸ ਹੈ ਜਾਂ ਇਹਨਾਂ ਦੀ ਵੀ ਕੋਈ ਸਾਰ ਲਊਗਾ? ਜਿਹੜੇ ਮਜ਼ਦੂਰ ਅੱਜ labour ਚੌਂਕ ਹੈ ਇੱਥੇ ਰੁਲ ਰਹੇ ਆ, ਉਹ ਮਜ਼ਦੂਰ ਜਿਹੜੇ ਸਫਾਈ ਸੇਵਕ ਹੈ ਉਹ ਆਪਣੀਆਂ ਖੁਸ਼ੀਆਂ ਇਕੱਲੇ ਹੀ ਮਨਾ ਰਹੇ, ਉਹਨਾਂ ਦੇ ਕੋਲ ਕੋਈ ਨਹੀਂ ਆਇਆ। ਜੇਕਰ ਮਜ਼ਦੂਰ ਦਿਵਸ ਬਣਾਇਆ ਗਿਆ ਤਾਂ ਫਿਰ ਮਜ਼ਦੂਰ ਦਿਵਸ ਦੇ ਮਾਇਨੇ ਕੀ ਹੋਣਗੇ ਜਦੋਂ ਮਜ਼ਦੂਰਾਂ ਦਾ ਕਿਸੇ ਨੇ ਆ ਕੇ ਹਾਲ ਹੀ ਨਹੀਂ ਪੁੱਛਿਆ? ਇਹ ਸਵਾਲ ਸਿਸਟਮ ਦੇ ਉੱਤੇ ਖੜਾ ਹੈ, ਇਸ ਸਵਾਲ ਦਾ ਜਵਾਬ ਕਦੋਂ ਮਿਲੇਗਾ ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.